Fastag ਨੂੰ ਲੈ ਕੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਜੀ ਹਾਂ, ਜੇਕਰ ਤੁਸੀਂ ਨੈਸ਼ਨਲ ਟੋਲ ਪਲਾਜ਼ੇ ਤੋਂ ਲੰਘਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਨੈਸ਼ਨਲ ਟੋਲ ਪਲਾਜ਼ੇ ਤੋਂ ਲੰਘਣ ਸਮੇਂ Fastag ਨਾਲ ਸੰਬੰਧਿਤ ਨਵੇਂ ਨਿਯਮਾਂ ਦੀ ਜਾਣਕਾਰੀ ਹੋਣਾ ਲਾਜ਼ਮੀ ਹੋ ਜਾਂਦਾ ਹੈ। ਜੇਕਰ ਟੋਲ ਪਲਾਜ਼ੇ ਤੋਂ ਲੰਘਣ ਵੇਲੇ ਤੁਹਾਡੇ ਵਾਹਨ ਤੇ Fastag ਨਹੀਂ ਲੱਗਾ ਤਾਂ ਤੁਸੀਂ ਭੁਗਤਾਨ ਕਿਵੇਂ ਕਰਨਾ ਹੈ, ਇਸ ਰਿਪੋਰਟ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ। ਨਵੇਂ ਨਿਯਮਾਂ ਮੁਤਾਬਕ ਜਿਨ੍ਹਾਂ ਵਾਹਨਾਂ ਤੇ Fastag ਨਹੀਂ ਲੱਗਾ, ਉਹਨਾਂ ਨੂੰ ਪਹਿਲਾਂ ਡਬਲ ਪੇ ਕਰਨਾ ਪੈਂਦਾ ਸੀ। ਹਾਲਾਂਕਿ ਇਹ ਰੂਲ ਪਹਿਲਾਂ ਵਾਂਗ ਹੀ ਰਹੇਗਾ, ਪਰ ਇਸ ਵਿੱਚ ਤੁਹਾਨੂੰ ਸਹੂਲਤ ਇਹ ਮਿਲੇਗੀ ਕਿ ਜੇਕਰ ਤੁਸੀਂ ਆਨਲਾਈਨ ਪੇ ਕਰਦੇ ਹੋ ਤਾਂ ਤੁਹਾਨੂੰ ਸਿਰਫ ਪੱਚੀ ਫੀਸਦੀ ਹੀ ਵੱਧ ਭੁਗਤਾਨ ਕਰਨਾ ਪਵੇਗਾ। ਮਸਲਨ ਜੇਕਰ ਤੁਹਾਡੇ ਵਾਹਨ ਤੇ Fastag ਨਹੀਂ ਲੱਗਾ ਤੇ ਤੁਸੀਂ ਕਿਸੇ ਨੈਸ਼ਨਲ ਟੋਲ ਪਲਾਜ਼ੇ ਤੋਂ ਲੰਘ ਰਹੇ ਹੋ ਤੇ ਉਸ ਟੋਲ ਪਲਾਜ਼ੇ ਤੇ ਤੈਅ ਦਰ ਸੌ ਰੁਪਏ ਹੈ, ਤਾਂ ਆਨਲਾਈਨ ਪੇ ਕਰਨ ਤੇ ਤੁਹਾਨੂੰ ਪੱਚੀ ਫੀਸਦੀ ਹੀ ਵੱਧ ਭੁਗਤਾਨ ਕਰਨਾ ਪਵੇਗਾ, ਯਾਨੀ ਕਿ ਤੁਹਾਨੂੰ ਸਿਰਫ ਇੱਕ ਸੌ ਪੱਚੀ ਰੁਪਏ ਹੀ ਪੇ ਕਰਨੇ ਪੈਣਗੇ ਤੇ ਵਾਪਸੀ ਤੇ ਵੀ ਸਿਰਫ ਇੱਕ ਸੌ ਪੱਚੀ ਰੁਪਏ ਹੀ ਅਦਾ ਕਰਨੇ ਪੈਣਗੇ। ਪਰ ਦੂਜੇ ਪਾਸੇ ਜੇਕਰ ਤੁਸੀਂ ਕੈਸ਼ ਪੇ ਕਰਦੇ ਹੋ ਤਾਂ ਤੁਹਾਨੂੰ ਸੌ ਰੁਪਏ ਤਾਂ ਪੇ ਕਰਨੇ ਹੀ ਪੈਣਗੇ, ਨਾਲ ਹੀ ਇਸ ਦਾ ਡਬਲ ਯਾਨੀ ਕਿ ਦੋ ਸੌ ਰੁਪਏ ਭੁਗਤਾਨ ਕਰਨਾ ਪਵੇਗਾ। ਇਹ ਇੱਕ ਸਾਈਡ ਦਾ ਹੀ ਹੋਵੇਗਾ ਤੇ ਦੂਸਰੀ ਸਾਈਡ ਮੁੜ ਤੋਂ ਦੋ ਸੌ ਰੁਪਏ ਅਦਾ ਕਰਨੇ ਪੈਣਗੇ। ਇਸ ਨੂੰ ਲੈ ਕੇ ਆਮ ਲੋਕਾਂ ਦੇ ਵਿੱਚ ਕੰਫਿਊਜ਼ਨ ਸੀ ਕਿ ਆਖਿਰਕਾਰ ਨਵੇਂ ਰੂਲਸ ਦੇ ਮੁਤਾਬਕ ਕਿਵੇਂ ਭੁਗਤਾਨ ਕਰਨਾ ਹੋਵੇਗਾ, ਤਾਂ ਇਸ ਰਿਪੋਰਟ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਇਹ ਖਾਸ ਜਾਣਕਾਰੀ ਸਾਂਝੀ ਕੀਤੀ।
ਅ, ਸਰ, ਟੋਲ ਦੀਆਂ ਕਿਹਾ ਜਾ ਰਿਹਾ ਹੈ ਕਿ ਕੁਝ ਨਿਯਮ ਦੇ ਵਿੱਚ ਅ, ਬਦਲਾਵ ਕੀਤਾ ਗਿਆ, ਕੀ ਹੈ ਉਹ?
ਟੋਲ ਨਿਯਮ ਦੇ ਵਿੱਚ ਇੱਦਾਂ ਬਦਲਾਵ ਕੀਤਾ ਗਿਆ ਹੈ ਕਿ ਜਿੱਦਾਂ ਪਹਿਲਾਂ ਕਿਸੇ ਯੂਜ਼ਰ ਦਾ Fastag ਐਕਟਿਵ ਨਹੀਂ ਹੁੰਦਾ ਸੀ ਜਾਂ ਉਹਦੇ Fastag ਦੇ ਵਿੱਚ ਪੈਸੇ ਨਹੀਂ ਹੁੰਦੇ ਸੀ, ਤਾਂ ਉਹਨੂੰ ਕੈਸ਼ ਦੇ ਵਿੱਚ ਡਬਲ ਪਰਚੀ ਕਟਵਾਉਣੀ ਪੈਂਦੀ ਸੀ। ਜੇ ਅਸੀਂ ਲਾਡੋਵਾਲ ਦਾ ਲਈਏ ਤਾਂ ਉਹਨਾਂ ਨੂੰ ਦੋ ਸੌ ਵੀਹ ਦੇ ਚਾਰ ਸੌ ਚਾਲੀ ਪੇ ਕਰਨੇ ਪੈਂਦੇ ਸੀ। ਪਰ ਹੁਣ ਨਿਤਿਨ ਗਡਕਰੀ ਜੀ ਨੇ, ਮੋਦੀ ਸਾਹਿਬ ਨੇ ਇਹ ਕੀਤਾ ਹੈ, ਨਵੀਂ ਪਾਲਿਸੀ ਇਹ ਲਿਆਂਦੀ ਹੈ ਕਿ ਉਹ ਕੈਸ਼ ਨਾ ਕਰਕੇ digital India through U P I payment ਕਰਦਾ ਹੈ, ਤੇ ਉਸ ਨੂੰ ਸਿਰਫ ਦੋ ਸੌ ਵੀਹ ਦੇ ਦੋ ਸੌ ਪਝੱਤਰ ਰੁਪਏ ਦੇਣੇ ਪੈਣਗੇ, ਜੋ ਕਿ ਇੱਕ ਸੌ ਪੈਂਹਠ ਰੁਪਏ ਦਾ ਯੂਜ਼ਰ ਦੀ ਬਚਤ ਹੈ, ਜਿਸ ਵਿੱਚ ਕਿ ਯੂਜ਼ਰ ਨੂੰ ਕਾਫੀ ਲਾਭ ਪ੍ਰਾਪਤ ਹੋਵੇਗਾ।
ਲੱਗਦਾ ਸਰ ਕਿਤੇ ਨਾ ਕਿਤੇ ਆਮ ਲੋਕਾਂ ਦੇ ਉੱਤੇ ਬੋਝ ਵੀ ਹੈ, ਕਿਉਂਕਿ ਅਗਰ ਉਸਦਾ Fastag ਐਕਟਿਵ ਹੁੰਦਾ ਤਾਂ ਉਹਨਾਂ ਦੇ ਬੱਚਤ ਹੋਰ ਵੀ ਹੋ ਸਕਦੀ ਸੀ।
ਦੇਖੋ, ਇਹ ਤਾਂ ਯੂਜ਼ਰ, ਅਸੀਂ ਤਾਂ ਕਹਿੰਦੇ ਆ ਕਿ ਯੂਜ਼ਰ ਆਪਣਾ Fastag ਐਕਟਿਵ ਰੱਖੇ, ਜੋ Fastag ਪ੍ਰੋਪਰ ਉਸਦੇ ਸ਼ੀਸ਼ੇ ਤੇ ਚਿਪਕਿਆ ਹੋਵੇ, ਕਿ ਨਾ ਤਾਂ ਉਸ ਨਾਲ ਜਾਮ ਲੱਗੇਗਾ ਤੇ ਨਾ ਹੀ ਐਕਸਟਰਾ ਪੈਸੇ ਦੇਣੇ ਪੈਣਗੇ। ਪਰ ਉਸ ਦੇ ਮੁਕਾਬਲੇ ਅਸੀਂ ਸੋਚੀਏ ਤਾਂ ਇਹ ਕਾਫੀ ਬਿਹਤਰ ਹੈ ਕਿ ਚਾਰ ਸੌ ਚਾਲੀ ਦੀ ਬਜਾਏ ਦੋ ਸੌ ਪੈਂਹਠ, ਦੋ ਸੌ ਪਝੱਤਰ ਰੁਪਏ ਹੀ ਦੇਣੇ ਪੈਣਗੇ, ਜਿਸ ਵਿੱਚ ਕਾਫੀ ਫਰਕ ਪਏਗਾ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ, ਮੈਂ ਲਾਡੋਵਾਲ ਟੋਲ ਦੇ ਮੈਨੇਜਰ ਹਾਂ ਜੀ।
ਜੀ ਜੀ ਸਰ, ਕੀ ਬਦਲਾਵ ਜਿਹੜਾ ਹੋਇਆ, ਲੱਗਦਾ ਕਿਤੇ ਨਾ ਕਿਤੇ ਲੋਕ ਹਾਲੇ ਵੀ ਜਿਹੜੇ ਆ Fastag ਆਪਣੇ ਐਕਟਿਵ ਨਹੀਂ ਰੱਖ ਰਹੇ?
ਨਹੀਂ ਸਰ, ਇਹਦੇ ਵਿੱਚ ਨਾ ਸਰਕਾਰ ਤਾਂ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਸਰਕਾਰ ਨੇ ਪਹਿਲਾਂ ਤਿੰਨ ਹਜ਼ਾਰ ਦਾ ਪਾਸ ਲਾਂਚ ਕੀਤਾ ਸਾਲ ਵਾਸਤੇ, ਜਿਹਦੇ ਚ ਯੂਜ਼ਰ ਨੂੰ ਪੰਦਰਾਂ ਰੁਪਏ ਹਰ ਟੋਲ ਦੇ ਉੱਤੇ ਪੈ ਰਹੇ ਨੇ। ਇਸ ਤੋਂ ਇਲਾਵਾ ਹੁਣ ਜਿਹੜਾ ਦੂਸਰਾ ਫੈਸਲਾ ਲਿਆ ਵੀ ਉਹਨਾਂ ਨੇ ਤੁਹਾਨੂੰ ਇੱਕ ਪੁਆਇੰਟ ਪੱਚੀ, ਯਾਨੀ ਕਿ ਸਵਾ ਗੁਣਾ ਮਹਿੰਗਾ ਪਊਗਾ ਜੇ ਤੁਸੀਂ ਕਿਊ ਆਰ ਕੋਡ ਰਾਹੀਂ ਕਰਦੇ ਆ ਤਾਂ। ਇਹ ਫਾਇਦਾ ਤਾਂ ਹੈਗਾ, ਪਰ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਆਪਣੇ Fastag ਐਕਟਿਵ ਰੱਖੀਏ, ਤੇ Fastag ਐਕਟਿਵ ਰੱਖਣ ਦਾ ਨਾ ਡਬਲ ਦੇਣ ਦੀ ਜ਼ਰੂਰਤ ਹੈਗੀ ਆ, ਠੀਕ ਆ, ਤੇ ਨਾ ਜਾਮ ਲੱਗੂਗਾ, ਆਰਾਮ ਨਾਲ ਲੋਕ ਨਿਕਲ ਸਕਦੇ ਆ।
ਅੱਛਾ, ਲੱਗਦਾ ਸਰ ਜਿਹੜੇ ਲੋਕ ਜਿਵੇਂ ਹੁਣ ਕੈਸ਼ ਦਾ ਜ਼ਿਕਰ ਕੀਤਾ ਔਰ ਇਹ ਜ਼ਿਕਰ ਕੀਤਾ ਜਿਹੜੇ ਯੂਪੀਆਈ ਦੇ ਜ਼ਰੀਏ ਕਰਨਗੇ ਉਹਨਾਂ ਨੂੰ ਇੱਕ ਰੁਪਿਆ ਪੱਚੀ ਪੈਸੇ।
ਯਾਨੀ ਕਿ ਜੇ ਤੁਸੀਂ ਲਾਡੋਵਾਲ ਦੀ ਗੱਲ ਕਰਦੇ ਤਾਂ ਸਾਡੇ ਇੱਥੇ ਲਾਡੋਵਾਲ ਟੋਲ ਤੇ ਸਰ ਦੋ ਸੌ ਵੀਹ ਰੁਪਏ ਦੀ ਪਰਚੀ ਆ। ਜੇ ਜੇ ਅਸੀਂ ਕੈਸ਼ ਦੇ ਵਿੱਚ ਲੈਂਦੇ ਹਾਂ, ਚਾਰ ਸੌ ਚਾਲੀ ਰੁਪਏ ਪਰਚੀ ਲੱਗਦੀ ਆ, ਪਰ ਜੇ ਉਹ ਕਿਊ ਆਰ ਕੋਡ ਰਾਹੀਂ ਦੇਣਗੇ ਤਾਂ ਉਹਨਾਂ ਨੂੰ ਦੋ ਸੌ ਪਚੱਤਰ ਰੁਪਏ ਪੈਣਗੇ, ਯਾਨੀ ਕਿ ਪਚਵੰਜਾ ਰੁਪਏ ਐਕਸਟਰਾ ਦੇਣੇ ਪੈਣਗੇ, ਅੱਗੇ ਡਬਲ ਦੇਣਾ ਪੈਂਦਾ ਸੀ ਇੱਕ ਸੌ ਪੈਂਹਠ।